ਮਾਮਲੇ 'ਚ ਅਦਾਲਤ ਵੱਲੋਂ ਅੱਜ ਇੱਕ ਫੈਸਲਾ ਸੁਣਾਇਆ ਗਿਆ ਕੀ ਇਹ ਪੂਰਾ ਮਾਮਲਾ ਜੀ ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ ਸੋ 50000 ਰੁਪਇਆ ਤੇ ਪਸ ਬਨ ਸ਼ਾਰਟੀ ਅਨਾਉਂਸ ਕੀਤੀ ਹੈ ਸਰ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਹੋਈ ਹੈ ਕੋਰਟ ਵੱਲੋਂ ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨ ਉੱਥੇ ਪਤਾ ਲੱਗਣੀ ਹੈ ਇਹ ਚ ਕੋਈ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਐਕਸਕਲੂਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ 스테ਜ ਤੇ ਆਜੇ ਚਲਾਨ ਆਉਣਾ ਬਾਕੀ ਹੈ ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕੜ ਜੀ ਜੱਸ ਸਾਹ ਨੇ ਬੇਲ ਕੀਤੀ ਹੈ ਅ ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਨਸਲਟ ਸੀ ਸੀਨੀਅਰ ਕਨਸਲਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਸ ਸਾਹ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜ ਅ ਐਡੀਸ਼ਨ ਹੈ ਇਹ ਸਪੈਸ਼ਲ ਕੋਟ ਹੈ ਐਨਡੀਪੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕਾਰ ਕਰਟਾ ਗਿਆ ਇਸ ਤੋਂ ਬਾਅਦ ਆ ਫਿਰਾਲ ਪੁਲਿਸ ਨੇ ਕੋਈ ਪਕ ਨਹੀਂ ਆਈ ਤੱਕ ਰੱਖਿਆ ਜਿਸ ਇਨਵੈਸਟੀਗੇਸ਼ਨ ਅਫੀਸਰ ਚਲਾਉਣ ਲੈ ਕੇ ਆਈ ਸੀ ਕੋਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਿਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਸੀ ਦਾ ਮਾਮਲਾ ਹੈਗਾ ਉਹ ਅਜੇ ਕੋਰਚ ਪੈਂਡਿੰਗ ਹੈ ਇਹ ਸੀ ਸਤਾਰਾ ਪੁਆਇੰਟ ਕਤਰਾ ਇੱਥੇ ਹੋ ਰਿਹਾ ਜਿਹੜਾ ਗੱਡੀ ਵਿੱਚ ਜੀ ਪੁਲਿਸ ਕਹ ਰਹੀ ਹੈ ਕਿ ਇਸ ਦਾ ਮੁਕਾਫੇ ਦੇ ਫੜੀ ਜੇਕਰ ਉਹ ਪੁਲਿਸ ਨੇ ਸਾਰੇ ਚੁੱਪੀ ਗੇਮ ਨਹੀਂ ਸੀ ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟ੍ਰਾਇਲ ਜਿਹੜਾ ਚਲਾਨ ਹੋਣਾ ਬਾਕੀ ਆ ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ ਰਿਕਵਰੀ ਹੋਰ ਵੀ ਕੁਝ ਦਿਖਾਈ ਗਈ ਹੈ ਨਾ ਹੋਰ ਰਿਕਵਰੀ ਹੈ ਨਹੀਂ ਸਤਾਰਾ ਗ੍ਰਾਮ ਤੋਂ ਬਣਾ ਕੋਈ ਰਿਕਵਰੀ ਹੈ ਕਦੋਂ ਤਾਂ ਕਾਇਮ ਹੋ ਜਾਣਾ ਹੈ ਅੱਜ ਸ਼ਾਮ ਤੱਕ ਆ ਜਾਣਗੇ ਜੀ ਬੇਲਬੰਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਆ ਦੂਦੀ ਰੈਸ ਸੀਗੀ ਅੱਜ ਵੇਲ ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਤੇ ਤੁਹਾਨੂੰ ਲੱਗਦਾ ਤੁਹਾਡੇ ਕਲਾਇੰਟ ਕਲਾਇੰਟ